ਜੈ ਗੋ ਮਾਤਾ, ਜੈ ਗੋਪਾਲ। ਸੰਤ ਸ੍ਰੀ ਨਰਾਇਣਪੁਰੀ ਜੀ ਮਹਾਰਾਜ ਅਤੇ ਸੰਤ ਖੁਸ਼ਹਾਲਪੁਰੀ ਜੀ ਮਹਾਰਾਜ ਦੇ ਆਸ਼ੀਰਵਾਦ ਸਦਕਾ ਬਾਬਾ ਮੋਨੀ ਗੁਰੂ ਸੇਵਾ ਦਲ ਬੀੜ ਗੁਰਦਿਆਲਪੁਰਾ ਵੱਲੋਂ ਨਨੇੜਾ ਡੇਰਾ ਬਾਬਾ ਝੰਡਾ ਨਾਥ ਵਿਖੇ ਤਿੰਨ ਅਪ੍ਰੈਲ ਤੋਂ ਲੈ ਕੇ ਨੌਂ ਅਪ੍ਰੈਲ ਤੱਕ ਸਪਤਾਹ ਕਰਾਈ ਜਾ ਰਹੀ ਹੈ। ਇਸ ਸਪਤਾਹ ਦੌਰਾਨ ਸੰਤਾਂ ਵੱਲੋਂ ਸਮਾਜਿਕ ਕੰਮ ਵੀ ਕਰੇ ਜਾਂਦੇ ਨੇ, ਜਿਵੇਂ ਕਿ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਜਾ ਰਿਹਾ ਹੈ। ਸਾਰੇ ਗਊ ਭਗਤਾਂ ਨੂੰ, ਸੇਵਕਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਇਸ ਸਪਤਾਹ ਦੇ ਵਿੱਚ ਆ ਕੇ ਕਥਾ ਦਾ ਆਨੰਦ ਮਾਣੋ ਅਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਜੈ ਗਊ ਮਾਤਾ, ਜੈ ਗਊ।
ਖੁਸ਼ਹਾਲਪੁਰੀ ਜੀ ਨੇ ਮਹਾਰਾਜ ਜੀ, ਇਹਨਾਂ ਦੀ ਇੱਥੇ ਬਹੁਤ ਵੱਡੀ ਸੇਵਾ ਹੈ ਤੇ ਇਹਨਾਂ ਨੇ ਖੂਨਦਾਨ ਕੈਂਪ ਲਵਾਇਆ ਜੀ। ਸਾਡੇ ਗਊਆਂ ਦੀ ਸੇਵਾ ਹੁੰਦੀ ਹੈ, ਸਾਡੇ ਸਪਤਾਹ ਹੁੰਦੀ ਹੈ। ਮਹਾਰਾਜ ਜੀ ਨਰਾਇਣਪੁਰੀ ਜੀ ਕਲਵਾਣ ਵਾਲੇ ਸੰਤ ਸਾਡੇ, ਉਹ ਵੀ ਇੱਥੇ ਹਾਜ਼ਰੀ ਲਵਾਉਂਦੇ ਨੇ ਤੇ ਸਾਡਾ ਏਰੀਏ ਦੇ ਵਿੱਚ ਖੁਸ਼ਹਾਲਪੁਰੀ ਜੀ ਦਾ ਬਹੁਤ ਵੱਡਾ ਅ, ਹੱਥ ਹੈ ਸਾਡੇ ਸਾਡੇ ਤੇ ਤੇ ਸੇਵਾ ਬਹੁਤ ਵਧੀਆ ਕਰ ਰਹੇ ਨੇ ਜੀ ਸਾਡੇ ਸੰਤ।